ਸੰਗਤ ਬੈਠੀ ਆ, ਬਚਨ ਹੋ ਰਹੇ ਨੇ।
ਸੰਗਤ ਤਾਂ ਗੁੰਮਰਾਹ। ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਉਹ ਤਾਂ ਮਾਲਕ ਦੀ ਕਿਰਪਾ ਹੈ।
ਨਹੀਂ, ਕਿਹੜੇ ਮਾਲਕ?
ਬਾਬਿਆਂ ਦੀ ਕਿਰਪਾ।
ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਵੇ ਕੋਈ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਹੀਂ, ਮਾਲਕ ਨੂੰ ਪਤਾ। ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ 'ਚ ਚਾਨਣਾ ਹੁੰਦਾ ਤੁਹਾਨੂੰ ਲੋਕਾਂ ਦੀ, ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ।
ਨਹੀਂ, ਇੱਕ ਮਿੰਟ, ਨਹੀਂ, ਮਾਲਕ ਆਉਂਦਾ ਤੁਹਾਡੇ 'ਚ?
ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ। ਉਹ ਤਾਂ ਮਾਲਕ ਨੂੰ ਪਤਾ ਹੀ।
ਨਹੀਂ, ਨਹੀਂ, ਨਹੀਂ।
ਅਸੀਂ ਕੋਈ ਜਾਣ, ਦੇਖੋ।
ਮਾਲਕ ਆਉਂਦਾ ਆਪਣੇ 'ਚ ਕਿ ਨਹੀਂ?
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ।
ਨਹੀਂ, ਸੇਵਾ ਕਰਨ
ਮਾਲਕਾਂ ਦੀ ਸੇਵਾ ਕਰਦੇ ਆ। ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ ਜੇ।
ਉਹ ਤਾਂ ਭਲੇ ਪ੍ਰਮਾਤਮਾ ਕਰਦਾ।
ਪਰਮਾਤਮਾ ਕਰਦਾ।
ਤੇ ਆਪਾਂ ਜਿਹੜਾ ਪੁਲਿਸ ਵਾਲਾ ਕੰਮ ਕਰਦੇ ਆ, ਉਹ 'ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ 'ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਲੋਕਾਂ ਨੂੰ ਵੀ ਫਲਾਣਾ ਉੱਠ ਖੜੇ ਆਉਂਦੇ।
ਦੇਖੋ, ਬਾਜ ਵਾਂਗੂ ਆਵਾਜ਼ ਜਿਵੇਂ ਮਾਲਕ ਦਿੰਦਾ।
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ। ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ?
ਦੇਖੋ ਜੀ,
ਨਿਹੰਗ ਸਿੰਘ ਗੁਰੂ ਕੇ ਲਾਡਲੇ ਫੌਜਾਂ, ਪੱਤਰਕਾਰ ਆ ਰਹੇ ਨੇ ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਸੰਘਰਸ਼ੀ ਯੋਧੇ ਨੇ ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ?
ਦੇਖੋ, ਤੁਸੀਂ ਆਪਦੀ ਗੱਲ ਤੇ ਜਮਾਂ ਸਹੀ ਹੋ, ਠੀਕ ਹੈ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ ਗੁਰੂ ਦੇ ਨਾਲ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ ਆ, ਅਸੀਂ ਆਪਦੇ ਗੁਰੂ ਦੇ ਨਾਲ ਲੱਗੇ ਹਾਂ, ਸਾਨੂੰ ਆਪਦਾ ਗੁਰੂ ਪਿਆਰਾ।
ਸਾਨੂੰ ਤਾਂ ਪੀਰ ਵੀ ਪਿਆਰੇ ਆ। ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ।
ਕਿਹੜਾ ਗੁਰੂ? ਅੱਛਾ, ਸਾਨੂੰ ਅਸੀਂ ਵੀ, ਸਾਨੂੰ ਵੀ ਪਿਆਰੇ ਆ ਉਹ।
ਪਿਆਰੇ ਆ ਨਾ?
ਬਿਲਕੁਲ ਪਿਆਰੇ।
ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ, ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਕਿ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ।
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੇ ਪਹਿਲਾਂ ਮੁੱਢ ਦੇ ਵਿੱਚੋਂ ਗੁੱਗੇ ਦੀ ਮੰਨਤ ਸਾਡੇ ਹੁੰਦੀ ਸੀ। ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰੇ ਦੇ ਵਿੱਚੋਂ ਅਸੀਂ ਸੇਵਾ ਕਰਦੇ ਹਾਂ ਇਸ ਟਾਈਮ। ਉਹ ਤੋਂ ਪਹਿਲਾਂ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ 50 ਜਣੇ ਬੈਠੇ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ 10 ਪਾਤਸ਼ਾਹੀਆਂ ਬਾਰੇ?
ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਗੁਰੂ ਘਰ ਵੀ ਜਾਂਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਂਦੇ ਆ, ਅਖੰਡ ਪਾਠ ਵੀ ਕਰਾਉਂਦੇ ਆ।
ਨਹੀਂ, ਨਹੀਂ, ਮੈਂ ਤਾਂ ਸਿੱਖ ਧਰਮ ਦੀ ਗੱਲ।
ਅਸੀਂ ਸਾਰੇ ਧਰਮ ਦਾ।
ਅਖੰਡ ਪਾਠ ਕੌਣ ਕਰਾਉਂਦਾ? ਕਿਹੜਾ ਬਾਬਾ ਕਰਦਾ ਗੁਰਦੁਆਰੇ 'ਚ?
ਬਾਬਾ ਟੇਕ ਸਿੰਘ ਕਰਦਾ ਜੀ।
ਟੇਕ
ਟੇਕ ਬਾਬਾ।
ਕਿੱਥੋਂ ਆਇਆ ਆਪਾਂ ਬਾਬਾ?
ਪਹਿਲਾਂ ਅੰਦਰ ਗੁਰਦੁਆਰੇ 'ਚ ਕਰਾਇਆ ਸੀਗਾ ਜੀ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਂਦੇ ਆ ਇਸ ਘਰ ਦੇ ਵਿੱਚ।
ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ।
ਬੀਬੀ ਜੀ, ਹਾਂਜੀ, ਦੇਖੋ ਸੰਗਤ, ਹਾਂ।
ਬੀਬਾ ਬੀਬੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਹੈ।
ਗੁਰਪ੍ਰੀਤ ਕੌਰ।
ਹੂੰ
ਹਾਂ ਬੀਬਾ, ਜਦੋਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਉਹ ਜਦੋਂ ਅਸੀਂ ਆਏ ਜੀ?
ਹੂੰ ਹੂੰ ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਹਾਂਜੀ ਜੀ। ਸੋ ਜਦੋਂ ਫਿਰ ਜੀ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ, ਕੱਟਣ ਵਾਲਾ ਮਾਲਕ ਆ।
ਨਹੀਂ ਨਹੀਂ, ਇੱਕ ਮਿੰਟ ਬੀਬਾ, ਮੇਰੀ ਗੱਲ ਸੁਣੋ। ਜੋ ਮੈਂ ਪੁੱਛ ਰਿਹਾ, ਮੈਂ ਜੋ ਪੁੱਛ ਰਿਹਾ, ਤੁਹਾਡਾ ਨਾਮ ਗੁਰਮੀਤ ਕੌਰ ਹੈ?
ਹਾਂ,
ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਦੇਖੋ, ਉਹ ਤਾਂ ਮਾਲਕ ਬੋਲਦਾ, ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ, ਅਸੀਂ ਡਰਾਇਆ ਨਹੀਂ।
ਅਸੀਂ ਕਦੇ ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ, ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਅਸੀਂ ਪੁੱਛਣਾ, ਅਸੀਂ ਤੁਹਾਨੂੰ, ਤੁਸੀਂ, ਅਸੀਂ ਕਿਹਨੂੰ ਸਵਾਲ ਪੁੱਛਣਾ ਕਿਹਨੂੰ ਨਹੀਂ, ਉਹ ਅਸੀਂ ਦੇਖਣਾ।
ਨਹੀਂ, ਦੇਖੋ, ਸਾਨੂੰ ਤਾਂ ਇਹਦਾ
ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਅਸੀਂ ਇਹ ਕਹਿ ਰਹੇ ਹਾਂ ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਕੋਈ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ?
ਪੁੱਛਣਾ ਨਾ ਸਾਨੂੰ। ਹੂੰ ਹੂੰ ਹੂੰ
ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਦੁੱਖ ਸੁੱਖ ਪੁੱਛਣ ਆਇਆ ਹੈਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ ਲੈ ਕੇ ਆਏ ਆ ਸਾਰੇ।
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ ਆ, ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ ਹਾਂ।
ਫਿਰ ਕਿਹੜਾ ਮਾਲਕ ਜੀ? ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਹੈਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ ਉਨਾ ਹੀ ਇਹਨਾਂ ਦਾ ਮਾਲਕ ਹੈ। ਤੁਹਾਡਾ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ? ਜੋ ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਕੀ ਜੋ ਤੁਸੀਂ ਇਲਾਜ ਕਰ ਰਹੇ ਹੋ ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਉਹ ਮਰੀਜ਼ ਆਇਆ, ਉਹ ਮਰੀਜ਼ ਨੇ, ਸਾਰੇ ਮਰੀਜ਼ ਨੇ, ਫਿਰ ਤੁਹਾਡੇ ਕੋਲ ਕੀ ਕਰਨਾ ਆਇਆ?
ਕਿਹੜਾ ਵੀ ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ। ਸਾਡੇ ਕੋਲੇ ਮਾਲਕ ਕੋਲੇ ਆਏ ਆ, ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਕਿਹੜੇ ਮਾਲਕ ਕੋਲੇ? ਨਹੀਂ, ਇੱਥੇ ਮਾਲਕ ਕੋਲ ਆਇਆ ਤੁਹਾਡੇ ਕੋਲ ਆਇਆ?
ਮੇਰਾ ਇਲਾਜ ਕਰਾ ਮੇਰਾ ਕੰਮ ਖਰਾਬ ਕਰ ਮੇਰਾ।
ਦੇਖੋ
ਤੁਸੀਂ ਇਹ ਦੱਸੋ ਜੀ, ਇਲਾਜ
ਹਾਂ, ਮੇਨ ਪੁਆਇੰਟ ਇੱਕ ਹੀ ਆ।
ਦੇਖੋ,
ਬੀਬੀ, ਹਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਆਏ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਕਾਲੀ ਮਾਤਾ ਤੇ ਐਵੇਂ
ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ?
ਦੇਖੋ, ਸਾਡੇ 'ਚ ਕੋਈ ਗੱਲ ਨਹੀਂ ਮਾਤਾ ਨਹੀਂ ਇਸ ਟਾਈਮ
ਹਾਂ, ਤੇ ਫਿਰ ਹੱਥ ਜੇ ਕਰਨ ਵਾਲੇ ਨਾ ਪਖੰਡ ਜੇ
ਇੱਕ ਸਵਾਲ ਪੁੱਛ, ਇੱਕ ਸਵਾਲ।
ਨਹੀਂ, ਸਾਡੇ ਕੋਲੇ ਕੋਈ ਪਖੰਡ ਨਹੀਂ।
ਗੱਲ ਕਰ, ਜਾਂ ਤੂੰ ਬੰਦਿਆਂ ਨੂੰ ਕਹਿ ਕੇ ਗੱਲ ਕਰ, ਆਏ ਆਏ ਜੇ ਇਹ ਲੱਛਣ ਨਹੀਂ ਕਰਨੇ।
ਦੇਖੋ ਦੇਖੋ, ਮੇਰੀ ਗੱਲ ਸੁਣੋ, ਕੋਈ ਭੈਣ ਬਣ ਕੇ, ਜੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ ਕਰ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਜਿਹੜੇ ਸਵਾਲ ਦਾ ਜਵਾਬ, ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਣਾ, ਕਿਉਂਕਿ ਸਮਾਂ ਸਾਰਿਆਂ ਕੋਲੇ ਕੀਮਤੀ ਹੈ।
ਦੇਖੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆਏ ਸੀ ਲੱਗਣਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ, ਠੀਕ ਹੈ ਨਾ?
ਨਹੀਂ, ਸਾਨੂੰ ਇਸ ਦੀ ਲੋੜ ਨਹੀਂ, ਲੋੜ ਨਹੀਂ ਸਾਨੂੰ।
ਦੇਖੋ, ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਮੈਂ ਅਸੀਂ ਤਾਂ ਕਿਹਾ ਹੀ ਨਹੀਂ ਕਿਸੇ ਨੂੰ ਕਿਹਾ, ਅਸੀਂ ਕਦੋਂ ਭੈਣੇ ਕਿਹਾ?
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ, ਕਿਵੇਂ ਦੁਨੀਆ ਦਾ ਭਲਾ ਹੁੰਦਾ।
ਭੈਣੇ, ਅਸੀਂ ਤਾਂ ਕਹਿੰਦੇ ਨਹੀਂ। ਨਹੀਂ, ਬਚਨ ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕਿਸੇ ਨੂੰ ਮੰਨਦਾ ਪੂਜਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ।
ਹੂੰ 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 ਹੂੰ
ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹੜੇ ਪੁੱਤ ਲੈਣ ਵਾਲੇ ਵੀ, ਦੁੱਧ ਲੈਣ ਵਾਲੇ ਵੀ, ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ ਤੇ ਰੌਲੇ ਰੱਪਿਆਂ ਤੋਂ, ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ, ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਤੁਸੀਂ ਜੇ ਕੋਈ ਆਉਂਦਾ, ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ?
ਦੇਖੋ,
ਤੁਹਾਡੇ ਰਾਹੀਂ ਇੱਕ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ, ਠੀਕ ਹੈ?
ਹੂੰ
ਤੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ? ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਹਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਣੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ, ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ ਬਾਹਰ
ਨਹੀਂ, ਹਾਜ਼ਰੀ ਆ, ਫਿਰ ਲਿਆਓ ਹਾਜ਼ਰੀ।
ਹਾਂਜੀ, ਹੁਣ ਲਿਆਓ,
ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ, ਤੇ ਲੱਗੀ ਸੀ ਨਾ,
ਦੇ। ਹੂੰ ਹੂੰ
ਹੁਣ ਲਿਆਓ।
ਮੈਨੂੰ ਵੇਖ ਕੇ ਟਿਕੇ ਤੁਸੀਂ ਫਿਰ ਵੀ ਨਹੀਂ।
ਹੂੰ
ਤੁਹਾਨੂੰ ਵੇਖ ਤੁਸੀਂ ਟੇਢੀ ਕਾਲੀਆਂ ਅੱਖਾਂ ਦੇਖ ਵੀ ਲਿਆ ਵੀ ਆਰੀਆ ਸਿੰਘ ਹਨਾ ਇੱਕ, ਠੀਕ ਹੈ।
ਸਾਨੂੰ ਕੁਝ ਨਹੀਂ ਪਤਾ ਵੀ ਤੁਸੀਂ ਕਰ ਰਹੇ ਹੋਗੇ।
ਇੱਕ ਮਿੰਟ ਭੈਣੇ, ਇੱਕ ਮਿੰਟ। ਨਹੀਂ ਨਹੀਂ, ਇਹ ਗੱਲਾਂ ਤਾਂ ਐਵੇਂ ਗੱਲਾਂ ਜੀ, ਵੀਡੀਓ 'ਚ ਸਾਰਾ ਕੁਝ ਪ੍ਰੂਫ
ਹੂੰ
ਅਸੀਂ
ਹੈ। ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਇਆ ਤੁਰੇ ਫਿਰਦੇ ਆ ਘੁੰਮਣ ਘੇਰੀਆਂ 'ਚ ਹਨਾ, ਅਸੀਂ ਤੁਹਾਨੂੰ ਰੋਕ ਲਿਆ। ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ,
ਨਹੀਂ, ਕਿਰਪਾ ਤਾਂ ਸਾਡੇ ਤੇ ਵੀ ਹੈ।
ਬੀਬਾ ਜੇਕਰ ਬੀਬਾ ਜੇ ਮਾਲਕ, ਦੇਖੋ ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ, ਵਿਸ਼ੇਸ਼ ਕਿਉਂ ਤੁਸੀਂ ਉਹਨਾਂ 'ਚ ਫਿਰ?
ਕਿਰਪਾ ਮਾਲਕ ਦੀ। ਹੂੰ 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 ਹੂੰ
ਜੇ ਮਾਲਕ ਹੋ ਉਹਨਾਂ ਵਰਗੇ ਹੋ ਤੁਸੀਂ,
ਦੇਖੋ ਸਾਡਾ,
ਇਹ ਪੈਰਾਂ 'ਤੇ ਝਾਂਜਰਾਂ ਇਹ ਪਾਏ ਇੱਕ ਵੱਖਰਾ ਵੇਸ ਤੁਹਾਡਾ ਵੱਖਰਾ ਕਿਉਂ ਆ?
ਦੇਖੋ ਮੇਰੀ ਗੱਲ ਸੁਣੋ, ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਆ ਜ਼ਿਆਦਾ ਵੀ ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ, ਇਹ
ਕਹਿੰਦੇ ਭੈਣੇ,
ਕਿਉਂ ਬੀਬਾ ਸਾਡੇ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ।
ਬਾਣਾ ਪਾਇਆ। ਦੇਖੋ ਦੇਖੋ ਗੱਲ ਸੁਣੋ। ਹੂੰ ਹੂੰ ਠੀਕ ਹੈ, ਠੀਕ ਹੈ।
ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਹੂੰ ਤੁਸੀਂ ਐਂ ਕਰੋ, ਨਹੀਂ ਤੁਸੀਂ ਐਂ ਗੱਲ ਸੁਣੋ, ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਆ, ਅਸੀਂ ਇੱਥੇ ਬੈਠੇ ਆ,
ਸਪਸ਼ਟ ਜੀ ਗੱਲਬਾਤ। ਹਾਂ
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ ਹੋਈ ਹੈ, ਐਵੇਂ
ਸੰਗਤ, ਹਾਂ
ਕਿਉਂ ਕਿਉਂ
ਦਿਮਾਗ ਖਰਾਬ ਕਰੇਂਗੀ ਬੀਬਾ।
ਹਾਂ
ਨਹੀਂ ਗੱਲਾਂ ਅਸੀਂ ਕਿਹੜਾ ਸੱਦ ਕੇ ਲੈ ਕੇ ਆਏ,
ਇੱਕ ਮਿੰਟ ਭੈਣੇ,
ਇੱਕ ਮਿੰਟ ਗੱਲ ਸੁਣ।
ਤੁਸੀਂ ਮੈਂ ਜਾਣਦੇ ਹਾਂ।
ਭੈਣੇ,
ਉਹ ਤਾਂ ਬੇਸ਼ਰਮ ਲੋਕ ਹੈ, ਅਸੀਂ ਉਹਨਾਂ ਨੂੰ ਕਹਿੰਦੇ ਭੇਡਾਂ ਹੈ।
ਭੈਣੇ, ਇੱਕ ਮਿੰਟ
ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ ਜੀ,
ਭੈਣੇ, ਗੱਲ ਸੁਣੀ। ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ, ਕੀ ਆਉਂਦਾ ਤੁਹਾਡੇ 'ਚ?
ਦੇਖੋ, ਜਦੋਂ ਸਾਡਾ ਸਿਰ ਘੁੰਮਦਾ ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈਗਾ।
ਹੂੰ ਹੂੰ ਹੂੰ
ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ।
ਹੂੰ ਹੂੰ
ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ,
ਹੂੰ
ਨਹੀਂ ਬੈਠੇ
ਸੇਵਾ ਕਰਨੀ ਹੀ ਪੈਂਦੀ ਹੈ।
ਸਿਰ ਘੁਮਾ ਲਿਆ ਤੁਸੀਂ, ਸਿਰ ਕਿਹੜਾ ਦਿਨ ਹੁੰਦਾ ਹੈ? ਹਰ ਟਾਈਮ ਹੀ ਤੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੀ ਵਾਲੇ ਸੰਤ ਨੇ।
ਠੀਕ ਹੈ,
ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ
ਤੁਸੀਂ
ਆਹ ਭੈਣੇ,
ਕਾਰਡਾਂ ਨੂੰ ਖੋਲ ਦਿਓ, ਅਸੀਂ
ਨਹੀਂ
ਤੁਸੀਂ ਗੱਦੀ ਤੇ ਇਸ
ਹਾਂ
ਦੇਖੋ, ਮੇਰੀ ਗੱਲ
ਵਕਤ ਬਿਰਾਜਮਾਨ ਹੋ,
ਖੋਲੋ।
ਸੁਣੋ,
ਪਖੰਡ ਨਾ ਕਰੋ, ਗੁੰਮਰਾਹ ਨਾ ਕਰੋ ਸੰਗਤ
ਬਿਰਾਜਮਾਨ ਹੋ।
ਪਖੰਡ ਸਾਡੇ ਕੋਲ ਕੋਈ ਨਹੀਂ।
ਨੂੰ। ਮੇਰੀ ਪੁੱਛ ਕੱਢੋ, ਮੇਰੀ ਪੁੱਛ ਕੱਢੋ, ਮੇਰੇ ਕਿੰਨੇ ਜਵਾਕ ਨੇ ਦੱਸੋ, ਦੱਸੋ।
ਦੇਖੋ, ਪਖੰਡ ਕੋਈ ਨਹੀਂ। ਮੇਰੀ ਗੱਲ ਸੁਣੋ, ਐ ਤਾਂ ਹੁਣ ਬਹੁਤ ਜਣੇ ਇੱਥੇ ਬੈਠੇ ਨੇ। ਦੇਖੋ, ਜਿਵੇਂ ਹੁਣ ਤਾਂ 100 ਲੋਕ ਬੈਠਾ।
ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਕੋਈ, ਬਾਬਾ ਜੀ ਆਓ ਤੁਸੀਂ, ਜਿਹੜੀ ਮਾਤਾ ਭੈਣ ਹੈ ਕਹੇ ਜੀ ਸਾਡਾ ਹੱਲ ਕਰੋ,
ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ,
ਤੁਹਾਡੀ ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ
ਮੇਰੇ ਚੈਲੰਜ
ਦੋ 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 ਮਿੰਟ, ਕੋਈ ਗੱਲ ਨਹੀਂ, ਉਹ ਮਾਲਕ ਨੂੰ ਪਤਾ ਜਾਣੀ
ਦਿੰਦਾ ਜੀ, ਹੁਣ ਬੁਲਾਓ ਤੁਸੀਂ ਉਹਨਾਂ ਨੂੰ,
ਕਰੋ, ਬੁਲਾਓ ਬਾਬਾ ਜੀ ਨੂੰ।
ਜਾਣਾ। ਦੇਖੋ, ਬੁਲਾਓ ਬਾਬਾ ਜੀ ਨੂੰ ਬੁਲਾਓ।
ਮੇਰੀ ਘਰ ਵਾਲੀ ਨੁੱਸ ਕੇ ਗਈ ਵੀ ਆ, ਉਹਨੂੰ ਲੈ ਕੇ ਆਓ।
ਪਹਿਲਾਂ ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਉੱਥੇ 100 ਬੰਦਾ ਬੈਠਾ, 100 ਬੰਦੇ ਦੇ ਵਿੱਚੋਂ ਮੰਨ ਲਓ ਕੋਈ 10 ਜਣੇ ਦੀ ਆਵਾਜ਼ ਉੱਠ।
ਚਲੋ ਜਿਹੜੀ ਤੁਸੀਂ ਉਠਾਓਗੇ ਉਸੇ ਨਾਲ ਹੀ ਗੱਲ ਕਰਾਂਗੇ ਆਜੋ। ਜਿਹੜੀ ਮਰਜ਼ੀ ਉਠਾ ਲਓ,
ਚੱਲ ਬੀਬੀ,
ਇੱਕ ਜੇ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ
ਜਿਹੜੀ ਉਹਦੇ ਨਾਲ ਹੀ ਗੱਲ ਕਰਾਂਗੇ। ਆਜੋ।
ਚਲੋ ਜੀ, ਹੁਣ ਮੈਂ ਬਾਬਾ ਜੀ ਤੁਸੀਂ
ਕੱਢ ਦਿਓ ਬਸ। ਇੱਕ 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 ਹੀ ਸਵਾਲ ਆ, ਇੱਕ ਇੱਕ ਹੀ ਸਵਾਲ ਆ,
ਇੱਕ ਸੈਕਿੰਡ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਅੱਜ ਬਣੇ ਆਪਾਂ ਜਿਹੜੀ ਤੁਸੀਂ ਜਨਾਨੀ ਦੇ ਕੰਮ ਨਾਲ ਪੁੱਛਿਆ, ਆਪਾਂ ਉਹਦੇ ਨਾਲ ਹੀ ਗੱਲ ਕਰਾਂਗੇ। ਉਹਦੀ ਤੁਸੀਂ ਤੀਜੀ ਪੀੜ੍ਹੀ ਦਾ ਦੱਸ ਦਿੰਦੇ ਹੋ ਵੀ ਤੇਰੇ ਫਲਾਣੀ ਜਾਪੇ 'ਚ ਮਰ ਗਈ ਜਨਾਨੀ, ਇੱਕ
ਇੱਕ ਹੀ ਸਵਾਲ।
ਚਲੋ
ਬੰਦਾ ਫਾਹਾ ਲੈ ਕੇ ਮਰ ਗਿਆ ਤੇ ਆ ਫਲਾਣੇ ਤੁਹਾਨੂੰ ਛਿੱਟੇ ਆਏ ਨੇ, ਤੁਹਾਡੇ ਘਰੇ ਮਾਸ ਦਿਖਦਾ, ਬੰਦਾ ਦਿਖਦਾ, ਆਹ ਗਾਈ ਗਾਈ ਗੁੰਮੀ ਸੀ ਕਿਸੇ ਦੀ, ਉਹਨੂੰ ਉਠਾਇਆ ਸੀ ਉੱਥੋਂ।
ਅਸੀਂ ਨਾ ਤਾਂ ਕਿਸੇ ਨੂੰ ਇਹ ਕਹੀਏ ਤੁਹਾਡੇ ਛਿੱਟੇ ਆਏ ਨੇ, ਨਾ ਅਸੀਂ ਕਹੀਏ ਤੁਹਾਡੇ, ਨਾ ਕਿਸੇ ਦੀ ਗਾਈ ਨੂੰ ਕਹੀਏ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ ਤੁਹਾਡੇ ਪਾੜੇ ਵਾਲੀ ਮਰ ਗਈ ਸੀ, ਨਾ ਅਸੀਂ ਕਿਸੇ ਨੂੰ ਇਹ ਕਹੀਏ।
ਹੋਰ ਕੀ ਕਹਿੰਦੇ ਹੋ?
ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਬਾਰੇ ਗੱਲ ਕਰੋ।
ਸਿਰਫ ਅਸੀਂ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਇਹ ਸੁੱਖ ਸੁੱਖ ਲਓ ਮਾਲਕ ਅੱਗੇ,
ਆਓ ਆਪਾਂ ਸੁੱਖ ਨਾਲ ਸੁੱਖ।
ਚਲੋ ਇੱਕ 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 ਸੈਕਿੰਡ, ਇੱਕ ਤੁਸੀਂ ਇਹ ਗੱਲ ਕਹਿੰਦੇ ਹੋ
ਮਾਲਕ ਅੱਗੇ ਸੁੱਖ ਸੁੱਖ ਲਓ।
ਬਾਬਾ ਲਿਆਓ
ਵੀ ਮਾਤਾ ਦਾ ਹੁਕਮ ਹੈ, ਤੁਸੀਂ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਆਇਆ, ਬਾਬੇ ਦਾ ਹੁਕਮ ਆਇਆ, ਕਿਹੜੇ ਬਾਬੇ ਦਾ ਹੁਕਮ ਆਇਆ? ਨੌ ਤਾਂ ਹੋਊਗਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ।
ਬਾਈ ਚੁੱਪ। ਉਹ ਕਿਹੜੇ ਬਾਬਾ ਜੀ ਨੇ ਜਿਹਨਾਂ ਤੁਹਾਡੇ ਆਉਂਦੇ ਆ
ਇੱਕ ਉਹ ਬਾਬਾ, ਇੱਕ ਸੈਕਿੰਡ, ਇੱਕ ਇੱਕ ਮਾਤਾ ਦਾ। ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਂਦੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ, ਕੀ ਮਾਤਾ ਵਾਕਈ ਕਾਲਕਾ ਮਾਤਾ ਹੁੰਦੀ ਹੈ?
ਤੁਹਾਡੇ ਇੱਕ ਇਸ ਬਸ ਬਿਲਕੁਲ ਦੋ ਜਵਾਬ ਜੀ।
ਦੇਖੋ, ਜਦੋਂ ਆਵਾਜ਼ ਵੱਜਦੀ ਆ, ਸਾਨੂੰ ਨਹੀਂ ਪਤਾ ਵੀ ਸਾਡੇ ਚ ਕਾਲਕਾ ਮਾਤਾ ਬੋਲਦੀ ਆ ਜਾਂ
ਤੁਸੀਂ ਬੋਲਦੇ ਹੋ, ਤੁਸੀਂ ਖੁਦ ਕਹਿੰਦੇ ਹੋ ਕਾਲਕਾ ਮਾਤਾ ਆਈ ਹੈ, ਉਹਦਾ ਹੁਕਮ ਆਇਆ ਫਲਾਨਾ, ਦੱਸੋ।
ਹਾਂ ਹੁਣ
ਅਸੀਂ ਨਹੀਂ ਕਹਿੰਦੇ ਵੀ ਸਾਡੇ ਚ ਕਾਲਕਾ ਮਾਤਾ ਆ ਕੇ ਆਵਾਜ਼ ਦੇ ਕੇ ਗਈ ਸਾਧੂ ਨੇ।
ਚੱਲ ਬੀਬੀ, ਜਿਹੜਾ ਮਰਜ਼ੀ ਆਉਂਦਾ, ਤੂੰ ਸਾਡਾ ਕੰਮ ਸਵਾਲ
ਇੱਕ
ਇਹ ਸਰੀਰ ਹੈ ਕਿ ਧਰਮਸ਼ਾਲਾ ਕੀ, ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ। ਤੁਸੀਂ ਜਾ ਕੇ ਹੁਣ ਜਾਓ ਬਾਬਾ ਜੀ,
ਹੁਣ ਤੁਹਾਡੇ
ਨਹੀਂ, ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਆਓ। ਨਹੀਂ, ਕਦੇ ਕਦੇ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਆ ਗਿਆ, ਮੈਨੂੰ ਨਹੀਂ ਪਤਾ ਧਰਮਸ਼ਾਲਾ ਹੈ ਕੀ ਕੀ ਤਾਂ ਤੁਸੀਂ ਹੁਣ ਅੱਜ ਬੀਬਾ ਤੁਸੀਂ ਸੰਕਟ ਚ ਨਾ, ਮੰਨ ਲਓ ਅੱਜ ਦੇਖੋ ਅਸੀਂ ਸਿੰਘ ਬੈਠੇ ਆ, ਸਾਡੀ ਤੁਸੀਂ ਭੈਣ ਹੋ, ਸਾਡੀ ਤੁਸੀਂ
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਤਾਂ ਕਹਿੰਦੇ ਨਹੀਂ ਹੈਗੇ ਵੀ ਸਾਡੇ ਚ ਬਾਈ ਸੀ ਜਾਂ ਬਾਬਾ ਸੀ, ਉਹ ਤਾਂ ਸਾਨੂੰ ਨਹੀਂ ਪਤਾ ਹੈਗਾ।
ਇਹ ਵੱਡੇ ਉਹ ਆਏ
ਭੈਣ ਹੋ, ਸਾਡੀ ਭੈਣ ਹੋ,
ਇੱਕ ਮਿੰਟ ਸੁਣ, ਇੱਕ ਮਿੰਟ ਭੈਣੇ, ਇਹ ਤੇਰੀ ਵਾਈਫ ਹੈ,
ਉਧਰ ਜਾਓ ਮਾੜੇ।
ਸਾਡੀ ਤੁਸੀਂ ਭੈਣ ਹੋ, ਅਸੀਂ ਤੁਹਾਨੂੰ ਸਵਾਲ ਕਰਨਾ ਹੈ।
ਇੱਥੇ ਇੱਥੇ ਆ।
ਹੁਣ ਤੁਹਾਡੇ ਮੰਨ ਲਓ ਵੀ ਮੇਰੇ ਤੇ ਪ੍ਰੋਬਲਮ ਆਉਂਦੀ ਹੈ, ਮੈਂ ਜਿੰਨਾ ਤੇ ਮੇਰੀ ਟੇਕ ਆ ਮੈਂ ਉਹਨਾਂ ਨੂੰ ਬਾਬੇ ਨੂੰ ਬੁਲਾ ਲਾਂਗਾ, ਸਮਝ ਗਏ ਨਾ?
ਬੂਹਾ ਲਾਇਓ ਜੀ ਬਾਬਾ ਜੀ,
ਆਪ ਲਾ ਲਓ।
ਮੇਰੇ ਤੇ ਭੈਣ ਮੇਰੀ, ਮੇਰੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਜਿੰਨਾ ਤੇ ਮੇਰੀ ਟੇਕ ਹੈ, ਮੇਰਾ ਭਰੋਸਾ ਕਰਨਾ, ਉਹਨਾਂ ਨੂੰ ਬੁਲਾ ਲਾਂਗਾ। ਹੁਣ ਤੁਸੀਂ ਆਪਣੇ ਨੂੰ ਬਾਬੇ ਨੂੰ ਬੁਲਾਓ।
ਨਹੀਂ ਨਹੀਂ, ਗਲਤੀ ਨਹੀਂ, ਗਲਤ। ਇੱਕ ਮਿੰਟ ਭੈਣੇ, ਨਹੀਂ, ਸੇਵਾ
ਆ ਬਾਹਰ ਗੇਟ ਤੋਂ ਬਾਈ।
ਯਾਰ, ਸਾਡੇ ਨਾਲ ਸਵਾਲ ਜਵਾਬ ਹੈ ਕੁਛ।
ਹਾਂ ਬੀਬੀ ਆ ਗਈ।
ਬੀਬੀ ਨੂੰ ਕਹੋ ਵੀ ਜਾਂ ਤਾਂ ਸਵਾਲਾਂ ਦਾ ਜਵਾਬ ਦੇ ਦੇ ਜਾਂ ਠੱਗਣਾ ਬੰਦ ਕਰੋ।
ਹਾਂ, ਜਾਂ ਫਿਰ ਮਾਫੀ ਮੰਗੀ ਹੈ।
ਨਹੀਂ, ਚੁੱਪ ਚੁੱਪ ਨਹੀਂ।
ਇਹ ਹੁਣ ਇੱਕ ਮਿੰਟ ਸੁਣ, ਤੂੰ ਹੁਣ ਝੂਠ ਨਾ ਮਾਰੀ।
ਹਾਂਜੀ।
ਜਦੋਂ ਅਸੀਂ ਆਏ ਆ, ਬੀਬੀ ਘੁੰਮ ਰਹੀ ਸੀ ਨਾ ਫੇਰੀਆਂ ਦਿੰਦੀ ਹੋਈ, ਹੱਥ ਵੀ ਚੱਕਿਆ ਸੀ ਨਾ, ਹਾਂ, ਉਹ 'ਚ ਕੀ ਪ੍ਰਵੇਸ਼ ਹੋਇਆ ਸੀ ਮੈਨੂੰ ਦੱਸ ਦੇ।
ਹਾਂਜੀ। ਹਾਂਜੀ, ਘੁੰਮ ਰਹੀ ਸੀ। ਹਾਂਜੀ। ਪ੍ਰਵੇਸ਼ ਨਹੀਂ ਬਾਬਾ ਜੀ, ਕੁਛ ਪ੍ਰਵੇਸ਼ ਨਹੀਂ ਹੁੰਦਾ ਜੀ।
ਫਿਰ ਕੌਣ ਦੱਸਦਾ ਇਹਨੂੰ?
ਇਹ ਪਤਾ ਕੀ ਚੱਕਰ ਹੈ, ਜਦੋਂ ਆਪਾਂ ਕੋਈ ਪੀਰ ਪਾਤਸ਼ਾਹ ਦੀ ਕਿਸੇ ਦੀ ਵੀ ਆ, ਗੁਰੂ ਗ੍ਰੰਥ ਸਾਹਿਬ ਦੀ ਲਾ ਲੈਂਦੇ ਆਪਾਂ, ਜਦੋਂ ਉਹਨਾਂ ਦੀ ਸੇਵਾ ਕਰਨ ਲੱਗ ਜਾਈਏ ਆਪਾਂ।
ਯਾਰ ਮੈਨੂੰ 25 ਸਾਲ ਹੋ ਗਏ ਸੇਵਾ ਕਰਦਿਆਂ ਨੂੰ,
ਅਸੀਂ ਕਥਾ ਵਾਚਕ ਪ੍ਰਚਾਰਕ ਹਾਂ, ਸਾਡੇ
ਸਾਡੇ ਤਾਂ ਸਿਰਫ
ਸਾਨੂੰ ਤਾਂ ਕਦੇ ਗੁਰੂ ਦੇ ਕਦੇ ਦਰਸ਼ਨ ਨਹੀਂ ਹੋਏ ਯਾਰ ਸੁਪਨੇ 'ਚ।
ਉਹ ਹਾਂ।
ਤੁਹਾਡੇ ਕੋਲ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਦੱਸ ਕੇ ਮਿੰਟਾਂ 'ਚ ਤੁਸੀਂ ਲੋਕਾਂ ਦੇ?
ਸਾਨੂੰ ਤਾਂ ਜੀ ਦੇਖੋ, ਅਸੀਂ ਤਾਂ ਇਹਨਾਂ ਦੇ ਬੱਚੇ ਆ, ਠੀਕ ਹੈ, ਮਾਲਕਾਂ ਦੇ।
ਨਹੀਂ, ਫਿਰ ਇਹ ਪੁੱਛ ਘਰ ਵਾਲੀ ਨੂੰ ਵੀ ਪੁੱਛ।
ਕਿਹੜੇ ਮਾਲਕ ਸੀਗੇ? ਕਿਹੜੇ ਮਾਲਕ ਦੀ ਗੱਲ ਕਰ
ਕਿਹੜੇ ਮਾਲਕ ਦੀ ਨੌ?
ਇੱਕ ਮਿੰਟ, ਮੈਂ ਮਾੜੀ ਜਿਹੀ ਗੱਲ ਬਾਬਾ ਜੀ, ਇੱਕ ਮਿੰਟ ਗੱਲ ਕਰ ਫਿਰ ਤੁਸੀਂ ਪੁੱਛ ਲਿਓ ਜਿਹੜਾ ਕੁਛ ਪੁੱਛਣਾ ਆ।
ਕਿਹੜੇ ਮਾਲਕ ਦੀ? ਹਾਂਜੀ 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 ਕਰੋ। ਹਾਂਜੀ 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 ਕਰੋ।
ਤੇ ਅਸੀਂ ਇਹਨਾਂ ਦੇ ਬੱਚੇ ਆ ਜੀ, ਦੇਖੋ ਸਾਨੂੰ ਨਹੀਂ ਪਤਾ ਹੈਗਾ ਕੀ ਕੀ ਗੱਲਬਾਤ ਆ। ਜਿਹੜੇ ਸਾਡੇ ਬਜ਼ੁਰਗ ਸੀਗੇ, ਠੀਕ ਹੈ, ਉਹ ਸੇਵਾ ਕਰਦੇ ਹੁੰਦੇ ਸੀ ਪਹਿਲਾਂ, ਉਹ ਧੂਣੇ ਲਾ ਕੇ ਵੀ ਸੇਕਦੇ ਸੀਗੇ, ਧੂਣੇ ਲਾ ਕੇ ਸੇਕਦੇ ਸੀਗੇ, ਠੀਕ ਆ।
ਹੁਣ ਪੀੜ੍ਹੀ ਤੋਂ ਪੀੜ੍ਹੀ ਗੱਡੀ ਚੱਲਦੀ ਆਉਂਦੀ ਤੇ
ਜਿਹੜੇ ਤੁਹਾਡੇ ਵੱਡੇ ਵਡੇਰੇ ਆ ਨਾ, ਸੁਣੋ, ਉਹਨਾਂ ਨੂੰ ਸਾਡੀ ਨਮਨਾ, ਅਸੀਂ ਕੋਈ ਮਾੜਾ ਸ਼ਬਦ ਨਹੀਂ ਬੋਲਦੇ। ਅਸੀਂ ਤਾਂ ਇਹ ਇਸ ਗੱਲ ਦੇ ਆਪਣਾ ਸਵਾਲ ਜਵਾਬ ਵੀਰ, ਪਤਾ ਸਮਾਂ ਨਾ ਬੜਾ ਖਰਾਬ ਕਰੋ ਵੀ ਸਾਡੀ ਭੈਣ ਆ, ਇੱਕ ਮਿੰਟ, ਸਾਡੀ ਭੈਣ ਆ ਹਨਾ, ਉਹ ਤੁਰ ਰਹੀ ਹੈ, ਤੁਰ ਕੇ ਸੰਗਤਾਂ ਨੂੰ ਪੁੱਛਾਂ ਦੇ ਰਹੀ ਹੈ, ਸੰਗਤਾਂ ਨੂੰ ਉਠਾ ਰਹੀ ਹੈ, ਠੀਕ ਹੈ, ਕੋਈ ਦੇਵੀ ਦੇਵਤਾ ਨੂੰ ਦੱਸ ਰਿਹਾ, ਇੱਕ ਮਿੰਟ, ਤੇ ਠਾ ਰਹੀ ਹੈ ਨਾ, ਠੀਕ ਹੈ, ਇੱਕ ਮਿੰਟ, ਇਹਨੂੰ ਬੀਬੀ ਨੂੰ ਇਹ ਨਹੀਂ ਪਤਾ ਲੱਗਿਆ ਵੀ ਸਿੰਘ ਆ ਰਹੇ ਨੇ।
ਮੈਂ ਥੋੜੀ ਗੱਲ ਬਾਬੇ ਜੀ ਨੂੰ ਥੋੜੀ ਗੱਲ
ਬਸ ਆਪਣਾ ਗੱਲ ਤੋਂ ਜਾਪ ਕਰੋ।
ਯਾਰ ਆਪਾਂ ਇਸ ਵਿਸ਼ੇ ਤੇ ਸਾਡੇ ਯਾਰ ਸਵਾਲਾਂ ਦੇ ਜਵਾਬ ਦੇ ਦਿਓ ਪਲੀਜ਼।
ਗੱਲ ਉੱਥੇ
ਇੱਕ ਗੱਲ ਦਾ ਹੋਰ ਜਵਾਬ ਦੇ ਦਿਓ। ਜਦੋਂ ਤੁਸੀਂ ਇੱਥੇ ਤੁਹਾਡੀ ਗੱਦੀ ਤੇ ਇਹ ਵੀ ਹੁੰਦਾ ਹੈ ਵੀ ਕਾਲਕਾ ਮਾਤਾ ਦੇ ਇੱਕ ਬੋਤਲ ਚਾੜਿਓ, ਉਹ ਕੌਣ ਕਹਿੰਦਾ?
ਹਾਂਜੀ।
ਵੀ ਕਾਲਕਾ ਮਾਤਾ ਦੇ ਬੋਤਲ ਚਾੜ ਕੇ ਕੌਣ ਚੜਾਉਂਦਾ ਉਹ? ਕੌਣ ਕਹਿੰਦਾ ਬਚਨ ਕੌਣ ਕਹਿੰਦਾ?
ਉਹ ਸੰਗਤ ਦੱਸ ਦਿੰਦੇ ਆ ਕਿ ਭਾਈ ਅਸੀਂ ਮਾਤਾ ਨੂੰ ਮੰਨਦੇ ਹਾਂ, ਠੀਕ ਆ, ਕਿ ਮਾਤਾ ਨੂੰ ਅਸੀਂ ਮੰਨਦੇ ਹਾਂ।
ਨਹੀਂ ਤੇ ਮਾਤਾ ਕਹਿੰਦੀ
ਨਹੀਂ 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 ਨਹੀਂ, ਇਹ ਨਹੀਂ ਗੱਲ ਕਹਿੰਦੇ ਤੁਸੀਂ ਮਾਤਾ ਮੰਨਦੇ ਵੀ ਮਾਤਾ ਦਾ ਹੁਕਮ ਆਇਆ ਭਾਈ ਫਲਾਣੇ ਦੇ ਘਰੇ ਆ ਮੰਨਤ ਹੈ ਜਾਂ ਫਲਾਣੇ ਦੇ ਆਹ ਭੁੱਲ ਚੁੱਕ ਹੋਈ ਹੈ।
ਨਹੀਂ,
ਨਹੀਂ ਚੱਲ ਯਾਰ, ਤੁਸੀਂ ਆਪਦੇ ਕੋਲੋਂ ਕਹਿੰਦੇ ਹੋ ਮਾਤਾ ਮੰਨਦੀ ਹੈ ਸ਼ਰਾਬ, ਮਾਤਾ ਮੰਗਦੀ ਸ਼ਰਾਬ ਜਾਂ ਮਾਤਾ ਕੁੱਕੜ ਮੰਗਦੀ ਹੈ?
ਨਹੀਂ ਅਸੀਂ
ਤੇ ਫਿਰ ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ?
ਐ ਦੱਸੋ ਬਾਈ, ਗੱਲ ਜਿਹੜੀ ਤੁਹਾਡੀ ਮਾਤਾ ਆਉਂਦੀ ਹੈ, ਉਹਦਾ ਮਾਂ ਬਾਪ ਭੈਣ ਭਾਈ ਜਵਾਕਾਂ ਦੇ ਨਾਮ ਦਾ ਤੁਸੀਂ ਡਿਨੋਟ ਕਰਦੇ।
ਅਸੀਂ ਕਦੋਂ ਕਹਿੰਦੇ ਆ?
ਜਿਹੜੇ ਹੁਣ ਤੁਹਾਡੇ ਚ ਬਾਬਾ ਜੀ ਆਏ ਹੋਏ ਸੀਗੇ।
ਜਦੋਂ ਹੁਣ ਮਰ ਗਏ
ਪਤਾ ਹੀ ਹੁੰਦਾ ਨਾ। ਇੱਕ ਮਿੰਟ ਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ, ਮੇਰੇ ਚ ਕੋਈ ਅਸਰ ਹੋ ਗਈ, ਉਹ ਮੇਰੇ ਦੱਸਿਆ ਮੇਰੇ ਚ ਆ ਗਿਆ, ਮੈਂ ਇੱਥੇ ਖੇਡਣ ਲੱਗ ਗਿਆ, ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਖੇਡਣ ਲੱਗ ਗਿਆ, ਮੈਨੂੰ ਪੁੱਛਣਗੇ ਨਾ ਵੀ ਦੱਸ ਤੂੰ ਕੌਣ ਆ, ਮੈਂ ਕਹੂੰਗਾ ਵੀ ਫਲਾਨਾ ਨਾਮ ਲੈਣਾ ਹੁੰਦਾ, ਮੇਰੇ ਚ ਇਹ ਆ ਗਿਆ, ਇਹ ਨਾਮ ਲੈਣ ਵੀ ਮੇਰੇ ਚ ਫਲਾਨਾ ਆਉਂਦਾ ਸੀ।
ਇਹ ਭੈਣੇ, ਸਾਨੂੰ ਯਾਦ ਕਰਦੇ ਮੈਨੂੰ 25 ਸਾਲ ਹੋ ਗਏ। ਮੇਰੀ ਬੇਨਤੀ ਸੁਣ, ਇਸ ਗੱਲ ਤੇ ਕਾਹਤੋਂ ਆਪਾਂ ਅੜੇ ਪਏ ਆ ਵੀ ਵੇਖੋ ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਦੀ ਸੰਗਤ ਨੂੰ।
ਦੇਖੋ ਜੀ, ਪਹਿਲਾਂ ਗੱਲ ਸੁਣੋ, ਜਦੋਂ ਹੁਣ ਅਸੀਂ ਇੱਥੇ ਗੱਦੀ ਤੇ ਬੈਠ ਗਏ, ਮੰਨ ਲਓ ਸੰਗਤ ਆ ਗਈ, ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ, ਅਸੀਂ ਬੈਠੇ, ਸਾਨੂੰ ਨਹੀਂ ਪਤਾ ਵੀ ਸਾਡੇ ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ, ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ। ਦੇਖੋ ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐ ਲਾ ਲਓ ਵੀ ਇੱਥੇ ਸੰਗਤ ਦੇ ਭਲੇ
ਤੇ ਚਲੋ ਹੁਣ ਬੈਠੋ।
ਸੰਗਤ ਦੇ ਭਲੇ।
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ। ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਹਾਂ, ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦਿਓ।
10,000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ, ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ ਕਿਸੇ ਨੂੰ ਖਾਈਏ।
ਚਲੋ ਜਿਹੜਾ ਤੁਸੀਂ ਮੰਨ ਲਓ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ।
ਆ ਜਾਓ ਆਪਾਂ
ਦੇਖੋ
ਫਿਰ ਕਿਉਂ ਘੁਮਾਉਂਦੇ ਹੋ?
ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਇਹ ਗੱਲ ਦਿੰਦੀ, ਉਹਦੀ ਗੱਲ ਕਰ। ਸੁੱਖ ਦਾ ਅਸੀਂ ਵੀ ਚਲੋ ਸੁੱਖ ਦਾ ਸਾਰੇ ਸੁੱਖਦੇ ਨੇ।
ਨਹੀਂ ਜੀ, ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਹੈ।
ਕਿਵੇਂ ਲੈ ਲਿਆਓ?
ਲਹਿਰ ਦੁਬਾਰਾ ਲਿਆਓ ਜੀ, ਅਸੀਂ ਵੇਟ ਕਰਦੇ ਹਾਂ।
ਬੀਬਾ ਗੱਲ ਬੀਬਾ ਬਾਈ ਜੀ, ਬਾਈ ਜੀ, ਬਾਈ ਜੀ, ਗੱਲ ਸੁਣੋ।
ਕੀ ਇਹ ਸੱਚ ਹੈ ਕਿ ਝੂਠ?
ਬਾਈ ਜੀ, ਬੀਬਾ ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਕਹੋ ਵੀ ਅਸੀਂ ਕਹਿੰਦੇ ਹਾਂ, ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ
ਆਪ ਕਹਿੰਦੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ।
ਦੇਖੋ ਜੀ, ਕੋਈ
ਮੈਨੂੰ ਆਵਾਜ਼ ਨਹੀਂ ਪਿੱਛੋਂ
ਤੁਸੀਂ ਬੈਠੋ।
ਯਾਰ, ਉਹ ਕਹਿ ਨਹੀਂ ਰਹੀ, ਮੰਨ ਹੀ ਨਹੀਂ ਰਹੀ, ਉਹ ਕਹਿ ਰਿਹਾ ਘਰ।
ਦੇਖੋ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ।
ਇਹ ਗੱਲ ਤੂੰ ਕਹਿ ਸਕਦੀ ਹੈ ਵੀ ਪ੍ਰਮਾਤਮਾ ਭਲਾ ਕਰਦਾ।
ਪਰਮਾਤਮਾ ਕਰਦਾ।
ਫਿਰ ਸਿਰ ਕਿਉਂ ਮੋਨੇ ਹੋ?
ਪਰਮਾਤਮਾ ਦਾ ਭਲਾ ਕਰਦਾ।
ਹਾਂਜੀ ਹਾਂਜੀ।
ਆਪਾਂ ਠੇਕਾ ਆਪਾਂ ਵਿੱਚ ਕਿਉਂ ਬਹਿੰਦੇ ਆ ਉਹਦਾ
ਦੇਖੋ ਜੀ, ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਰੋਕ ਲਾਂਗੇ, ਇੱਥੇ ਵੀ ਆਓ।
ਨਹੀਂ ਨਹੀਂ।
ਅਸੀਂ ਕਿਸੇ ਨੂੰ ਜਾਣਦੇ ਨਹੀਂ।
ਸਾਡੇ
ਜਿਵੇਂ ਤੁਸੀਂ ਕਹੋਗੇ, ਦੇਖੋ।
ਅਸੀਂ ਤਾਂ ਸਾਨੂੰ ਇਹ ਗੱਲ ਕਹਿੰਦੇ ਆ।
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਦੇਖੋ ਜਿਹੜੇ ਲਾਸਟ ਇੱਕ ਗੱਲ ਹੈ, ਜਾਂ ਤਾਂ ਤੁਹਾਡੇ 'ਚ ਕੁਛ ਆਉਂਦਾ ਉਹਨੂੰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤੁਹਾਡੇ ਨਾਲ ਕਿਉਂ ਮੱਥਾ ਮਾਰਿਆ?
ਦੇਖੋ ਜੀ, ਸਾਡੇ
ਜੇ ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਡੇ ਚ ਨਾ ਦੇਖੋ, ਮੈਂ ਨਹੀਂ ਕਹਿੰਦੀ ਮੇਰੇ ਚ ਬਾਬਾ ਹੁੰਦਾ ਜਾਂ ਮੇਰੇ ਤੇ ਕੋਈ ਮਾਤਾ ਹੁੰਦੀ।
ਹਾਂਜੀ। ਜੀ।
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ ਸਿਰਫ।
ਫਿਰ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਇੱਕੋ ਗੱਲ ਕਰੋ ਅਸੀਂ।
ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਕੋਈ ਮੇਨ ਮੇਨ ਜਗ੍ਹਾ ਬਣੀ?
ਨਹੀਂ ਨਹੀਂ, ਛੋਟੀ ਜਗ੍ਹਾ ਬਣੀ।
ਨਹੀਂ ਨਹੀਂ ਯਾਰ, ਕੋਈ ਕਿਤੇ ਤਾਂ ਬਣੀ ਹੋਊਗੀ ਮੇਨ ਛੋਟੀ ਸੰਸਥਾ ਦੀ।
ਗੁੱਗਾ ਮਾੜੀ ਰਾਜਸਥਾਨ।
ਅੱਛਾ, ਗੁੱਗਾ ਮਾੜੀ।
ਹਾਂਜੀ।
ਉੱਥੇ ਲੋਕ ਜਾਣ, ਆਪਦੀਆਂ ਮੱਥਾ ਟੇਕਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ।
ਤੁਸੀਂ ਘਰ 'ਚ ਹੀ ਗੁੱਗੇ ਨੂੰ ਮਾੜੀ ਬੈਠੇ ਹੋ।
ਦੇਖੋ ਜੀ, ਜੇ ਨਹੀਂ, ਦੇਖੋ ਦੇਖੋ, ਸਾਡੇ ਬਜ਼ੁਰਗ ਸੇਵਾ ਕਰਦੇ ਸੀ।
ਪੀਰ ਦੇ ਨਾਂ ਤੇ ਪਖੰਡ ਆ ਨਾ, ਬੰਗਾਲ ਨਾ। ਨਹੀਂ, ਬਜ਼ੁਰਗ
ਨਹੀਂ, ਗੁੱਗਾ ਗੁੱਗਾ ਪੀਰ ਤਾਂ ਬਹੁਤ ਦੂਰ ਆ। ਇਹ ਬਾਬੇ ਮਲੇਰਕੋਟਲੇ ਨੂੰ ਮੰਨਦੇ, ਸਿੱਧਾ ਉੱਥੇ ਭੇਜੋ।
ਜਾਣਾ।
ਨਹੀਂ ਨਹੀਂ ਬਾਬਾ ਜੀ।
ਨਹੀਂ, ਅਸੀਂ ਨਹੀਂ।
ਇਹ ਭਾਈ ਗੁੱਗਾ ਗੁੱਗੇ ਦੀ ਨਾ, ਚਲੋ ਤੁਸੀਂ ਇੱਕ ਦੀ ਟੇਕ ਤੁਸੀਂ ਸਾਨੂੰ ਦਸਾਂ ਪਾਸੇ ਸਿੱਖ ਧਰਮ ਬਾਰੇ ਸਾਨੂੰ ਜੋ ਮਰਜ਼ੀ ਸਵਾਲ ਕਰੋ।
ਇੱਕ ਮਿੰਟ। ਉਹ ਤਾਂ ਦੂਰ ਆ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।